ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ Punjabi Toor Family Vlog ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਮਾਰਨਿੰਗ ਦਾ ਟਾਈਮ ਹੈ ਜੀ, ਸਵੇਰ ਵੱਜ ਗਏ ਨੇ 7। ਕਰਨ ਦੁੱਧ ਪਾਉਣ ਜਾਂਦਾ ਸੀ, ਇਹਨੇ ਰੋਜ਼ ਇਹ ਕੋਰਸ ਕਰਨੀ ਕਰਨਾ। ਲਾਈਟਾਂ ਲਿਆ ਰੱਖੇ ਨੇ, ਲਾ ਦਿੰਦਾ, ਫਿਰ ਉਤਰ ਜਾਂਦੇ ਨੇ, ਫਿਰ ਲਾ ਦਿੰਦਾ ਗਾ। ਇਹੀ ਕੰਮ ਕਰੀ ਜਾਂਦਾ ਗਾ। ਲਓ ਜੀ, ਬੱਚੇ ਸਕੂਲ ਚਲੇ ਗਏ ਨੇਗੇ ਤੇ ਹੁਣ ਮੈਂ ਲਗਾਉਣੀ ਹੈਗੀ ਝਾੜੂ ਤੇ ਮੱਝਾਂ ਨੂੰ ਸੰਭਰ ਦਿੰਦੇ ਹੈਗੇ। ਤੇ ਕਈ ਵਾਰ ਮੈਂ ਪਹਿਲਾਂ ਵੀ ਸਾਰਾ ਨਿਬੇੜ ਦਿੰਦੀ ਹੁੰਦੀ ਹਾਂ, ਬਾਹਰੋਂ ਬਾਹਰ ਫਰਸ਼ ਰਹਿ ਜਾਂਦੇ ਨੇ ਸੰਭਰਨ ਵਾਲੇ। ਉਹ ਫਿਰ ਬੱਚੇ ਸਕੂਲ ਚਲੇ ਜਾਂਦੇ ਨੇ ਤੇ ਮੱਝਾਂ ਵੀ ਖੁੱਲ੍ਹ ਜਾਂਦੀਆਂ ਨੇ, ਬਾਹਰ ਬੰਨ੍ਹ ਦਿੰਦੇ ਹਾਂ ਮੱਝਾਂ ਤੇ ਫਿਰ ਚੰਗੀ ਤਰ੍ਹਾਂ ਝਾੜੂ ਲੱਗ ਜਾਂਦਾ ਗਾ। ਕਈ ਵਾਰ ਤਾਂ ਇਹ ਇੰਨੀ ਕਾਹਲ ਕਰਦੇ ਨੇ, ਕਈ ਵਾਰ ਇੰਨੇ ਜਿੱਲੇ ਚੱਲਦੇ ਨੇਗੇ। ਇੰਨੀ ਜ਼ਿਆਦਾ ਤੇਜ਼ੀ ਕਰਦੇ ਨੇ ਨਾ ਪਸ਼ੂ ਬੰਨ੍ਹਣ ਦੀ, ਤੇ ਇਹਨਾਂ ਨੇ ਇੰਨੀ ਕਾਹਲ ਕੀਤੀ ਹੈਗੀ, ਨਾ ਤਾਂ ਮੈਨੂੰ ਝੋਟੀ ਨੂੰ ਗੁੜ ਪਾਉਣੀ ਨੇ ਸਵੇਰੇ, ਨਾ ਤਾਂ ਮੈਨੂੰ ਉਹ ਪਾਉਣ ਦਿੱਤਾ। ਤੇ ਨਾਲੇ ਮੈਂ ਸਵੇਰੇ ਪਾਊਡਰ ਪਾਉਣਾ ਹੁੰਦਾ, ਕਿਸੇ ਪਸ਼ੂ ਨੂੰ ਕੋਈ ਦਵਾਈ ਪਾਉਣੀ ਹੁੰਦੀ ਹੈ, ਫਿਰ ਮੈਨੂੰ ਵੀ ਸਾਰਾ ਕੰਮ ਨਾ ਸਵੇਰੇ ਸਵੇਰੇ ਨਿਬੜ ਜੇ ਤੇ ਫਿਰ ਕੋਈ ਕਿਤੇ ਜਾਣਾ, ਕਿਤੇ ਆਉਣਾ, ਕੋਈ ਕੰਮ ਕਰਨਾ ਨਾ, ਫਿਰ ਆਪਾਂ ਨੂੰ ਟੈਨਸ਼ਨ ਹੁੰਦੀ ਪਸ਼ੂ ਨੂੰ ਕੋਈ ਦਵਾਈ ਚਾਰਨੀ ਹੈ ਜਾਂ ਕੋਈ ਨਾਗਾ ਪੈ ਗਿਆ ਪਸ਼ੂ ਦੇ ਕਿਸੇ ਵੀ ਉਹਦੇ ਵਿੱਚ ਨਾ, ਗਾਈਆਂ ਨੂੰ ਹੁਣ ਸੂਣ ਆਈਆਂ ਉਹਨਾਂ ਨੂੰ ਪਾਊਡਰ ਵਗੈਰਾ ਚਾਰਨਾ ਤੇ ਕਿਸੇ ਨੂੰ ਕੋਈ ਦਵਾਈ ਚਾਰਨੀ, ਕਿਸੇ ਨੂੰ ਗੁੜ ਪਾਉਣਾ ਨਾ, ਫਿਰ ਇਹ ਹੁੰਦੀਆਂ ਨੇ ਸਾਧਨ ਨਾਲ ਮੱਥਾ ਮਾਰੀ ਬਹੁਤ ਕਰਨੀ ਪੈਂਦੀ ਹੈ ਪਸ਼ੂਆਂ ਨਾਲ ਵੀ। ਬਹੁਤ ਸਾਰਾ ਸਮਾਨ ਪਾਉਣਾ ਹੁੰਦਾ। ਇੰਨੀ ਕਾਹਲ ਕਰਦੇ ਨੇ ਕਿ ਮੈਨੂੰ ਐਂ ਵੀ ਸਵੇਰੇ ਕੰਮ ਨਿਬੜ ਜੇ ਵੀ ਸਾਰਾ ਦਿਨ ਟੈਨਸ਼ਨ ਨਹੀਂ। ਮੈਨੂੰ ਕਹਿੰਦੇ ਨੇ ਸ਼ਾਮ ਨੂੰ ਪਾ ਲਈ, ਦੁਪਹਿਰੇ ਪਾ ਦੀ। ਦੁਪਹਿਰੇ ਨਾ ਕੋਈ ਕਿਤੇ ਜਾਣਾ ਆਉਣਾ, ਕੋਈ ਕੰਮ ਹੋ ਗਿਆ ਜਾਂ ਕੋਈ ਆਪਣਾ ਕੋਈ ਘਰ ਦਾ ਕੋਈ ਇਹੋ ਜਿਹਾ ਕੰਮ ਹੋ ਜਾਵੇ ਵਿੱਚ ਆਪਾਂ ਪਸ਼ੂਆਂ ਵਿੱਚ ਇੱਧਰ ਨਹੀਂ ਆ ਸਕਦੇ, ਕਿਉਂਕਿ ਪਸ਼ੂ ਵਿੱਚ ਦਿਨੇ ਕੱਖ ਹੀ ਪਾਉਂਦੇ ਨੇਗੇ ਤੇ ਮੇਰਾ ਸਵੇਰੇ ਸ਼ਾਮ ਤਾਂ ਮੈਂ ਪਸ਼ੂਆਂ 'ਚ ਆਉਣੀ ਹੈਗੀ। ਦਿਨੇ ਚਲੋ ਨਾ ਕਈ ਵਾਰ ਨਹੀਂ ਹੁੰਦੇ, ਫਿਰ ਮੈਂ ਕਰਦੀ ਨਹੀਂ, ਫਿਰ ਇਹ ਆਪ ਕਰ ਲੈਂਦੇ, ਕਿਉਂਕਿ ਮੈਨੂੰ ਸਿਲਾਈ ਦਾ ਕੰਮ ਵੀ ਹੁੰਦਾ ਗਾ। ਇੰਨੀ ਜ਼ਿਆਦਾ ਕਾਹਲ ਕੀਤੀ ਅੱਜ ਪਸ਼ੂ ਬੰਨ੍ਹਣ ਦੀ, ਨਾ ਤਾਂ ਮੈਨੂੰ ਕੋਈ ਗੁੜ ਪਾਉਣ ਦਿੱਤਾ, ਨਾ ਕੋਈ ਪਾਊਡਰ ਪਾਉਣ ਦਿੱਤਾ। ਅੱਜ ਫੇਰ ਹਲਕੀ ਜਿਹੀ ਬੱਦਲਵਾਈ ਲੱਗਦੀ ਹੈਗੀ। ਕਣਕਾਂ ਹੁਣ ਨਿਸਣ ਲੱਗ ਰਹੇ, ਹੁਣ ਮੌਸਮ ਖਰਾਬ ਹੋ ਜਾਂਦਾ ਡੇਲੀ। ਤੇ ਮੈਨੂੰ ਕੱਲ੍ਹ ਤੋਂ ਕਿਉਂ ਮੇਰੇ ਜਿਹੜੇ ਲੱਤ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੋਣ ਲੱਗ ਰਿਹਾ ਹੈਗਾ, ਪਤਾ ਨਹੀਂ ਕੀ ਪ੍ਰੋਬਲਮ, ਉੱਚੀ ਨੀਵੀਂ ਜਗ੍ਹਾ ਹੋ ਗਈ। ਅੱਜ ਮੈਂ ਮਸੀਂ ਝਾੜੂ ਲਾਇਆ ਹੈਗਾ, ਨਾ ਬੈਕ ਦੇ ਵਿੱਚ ਨਾਲੇ ਲੱਤ ਦੇ ਵਿੱਚ। ਕਈ ਵਾਰ ਆਪਾਂ ਨੂੰ ਹੋ ਜਾਂਦਾ ਨਾ ਉੱਚੀ ਨੀਵੀਂ ਜਗ੍ਹਾ 'ਤੇ ਪੈਰ ਟਿਕ ਜੇ ਜਾਂ ਕੋਈ ਐਵੇਂ ਹੋ ਜੇ, ਪੇਨ ਹੋਣ ਲੱਗ ਜਾਂ ਵੀ ਵਜ਼ਨ ਵੱਧ ਚੱਕ ਲਈ, ਕਈ ਵਾਰ ਬੱਠਲ ਵੱਧ ਭਰ ਦਿੰਦੇ ਨੇਗੇ, ਕੋਈ ਐਵੇਂ ਪ੍ਰੋਬਲਮ ਹੋ ਰਹੀ ਹੈਗੀ। ਤਾਂ ਅੱਜ ਮੈਂ ਬਹੁਤ ਔਖੇ ਮੁਸ਼ਕਲ ਨਾਲ ਝਾੜੂ ਲਾਇਆ ਹੈਗਾ ਤੇ ਅੱਜ ਇੰਨੀ ਕਾਹਲੀ ਦੇ ਵਿੱਚ ਵੀ ਸੀ, ਨਹੀਂ ਤਾਂ ਫਿਰ ਉਹ ਕਰਕੇ ਡੋਲ ਕੇ ਪਾਣੀ ਤੇ ਕਈ ਵਾਰ ਉਹ ਧੋਂਦੇ ਨੇ, ਜੇ ਮੈਨੂੰ ਐ ਕੋਈ ਪ੍ਰੋਬਲਮ ਹੋ ਜਾਵੇ, ਮੈਨੂੰ ਕਾਹਲੀ ਹੋਵੇ। ਲਓ ਜੀ, ਢੇਰੇ ਲਾਤੇ ਨੇ, ਢੇਰੇ ਚੱਕ ਦਈਏ, ਫਿਰ ਉੱਧਰ ਹੈ ਨਾ ਝਾੜੂ ਪੋਚਾ ਵੀ ਕਰਨਾ ਹੁੰਦਾ। ਮੈਨੂੰ ਤਾਂ 2-3 ਘੰਟੇ ਹੀ ਲੱਗ ਜਾਂਦੇ ਨੇ, ਝਾੜੂ ਪੋਚਾ ਕਰ ਹੋ ਗਿਆ ਤੇ ਮੱਝਾਂ ਦਾ ਹੋ ਗਿਆ, ਸੰਭਰ ਸੰਭਰਾਈ ਦਾ ਢੂਹੀ ਰਹਿ ਜਾਂਦੇ ਝਾੜੂ ਲਾਉਂਦੇ ਲਾਉਂਦੇ, ਇੰਨਾ ਸੰਭਰਨ ਨਾਲ ਹੋ ਜਾਂਦਾ ਗਾ, ਕਿਉਂਕਿ ਬਾਗਲ ਵੱਡਾ ਜਿਵੇਂ ਸਾਰਾ ਤੁਰਤ ਲੱਗੇ ਅਗਰ ਸੰਭਰਾਂ ਤਾਂ ਮੈਨੂੰ 3 ਘੰਟੇ ਲੱਗ ਜਾਂਦੇ ਝਾੜੂ ਲਾਉਣ ਲਾਉਣ 'ਤੇ। ਤੇ ਜਿਹੜੇ ਵਿੱਚ ਕੋਈ ਕਾਗਜ਼ ਪੱਤਰ ਹੁੰਦਾ ਨਾ, ਮੈਂ ਨਾਲ ਦੇ ਲਿਫਾਫੇ ਕੱਢ ਦਿੰਦੀ ਹਾਂ ਤੇ ਫਿਰ ਇੱਕ ਪਾਸੇ ਢੇਰ ਲਾ ਕੇ ਤੇ ਫਿਰ ਆਪਾਂ ਅੱਗ ਲਾ ਦਿੰਦੇ ਹੁੰਦੇ ਹਾਂ, ਕਿਉਂਕਿ ਫਿਰ ਸਾਰਾ ਜਿਹੜਾ ਰੇਹ ਦੇ ਵਿੱਚ ਜਾਂਦਾ ਕੋਈ ਵੀ ਲਿਫਾਫਾ, ਕੋਈ ਵੀ ਕਾਗਜ਼ ਹੈਗਾ, ਮੋਮੀ ਕਾਗਜ਼, ਫਿਰ ਬਾਹਰ ਕੱਢ ਦਿੰਦੇ ਹੁੰਦੇ ਹੈਗੇ। ਕੂੜਾ ਕੂੜਾ ਆਪਾਂ ਪਾ ਲਾਂਗੇ ਤੇ ਜਿਹੜੇ ਕਾਗਜ਼ ਪੱਤਰ ਹੁੰਦੇ ਨੇ ਬਾਹਰ ਕੱਢ ਕੇ ਫਿਰ ਆਪਾਂ ਉਹਨੂੰ ਅੱਗ ਲਾ ਦਾਂਗੇ, ਦੂਏ ਦਿਨ ਅੱਗ ਲਾ ਦਿੰਦੇ ਹੁੰਦੇ ਹੈਗੇ।
ਤੇ ਵੀਡੀਓ ਦੇ ਨਾਲ ਤੁਸੀਂ ਜ਼ਰੂਰ ਬਣੇ ਰਹੋ। ਅੱਜ ਵਾਲੀ ਵੀਡੀਓ 'ਚ ਆਪਾਂ ਦੱਸਾਂਗੇ ਤੁਹਾਨੂੰ ਵੀ ਅਸੀਂ ਗਾਵਾਂ ਨੂੰ ਕੀ ਖੁਰਾਕ ਪਾਉਣੀ। ਇੱਕ ਭੈਣ ਦਾ ਕਮੈਂਟ ਆਇਆ ਸੀ, ਗਾਵਾਂ ਨੂੰ ਕਿਹੜੀ ਖੁਰਾਕ ਪਾਉਣੀ ਹੋਗੀ ਹੈ ਨਾ, ਤੇ ਕਿੰਨਾ ਦੁੱਧ ਦਿੰਦੀਆਂ ਨੇਗੀਆਂ। ਤੇ ਦੱਸਾਂਗੇ ਤੁਹਾਨੂੰ ਸੂਣ ਤੋਂ ਪਹਿਲਾਂ ਕਿਹੜੀ ਖੁਰਾਕ ਪਾਉਣੀ ਆਪਾਂ ਤੇ ਕਿਹੜੀ ਖੁਰਾਕ ਪਾਉਣੀ ਪਸ਼ੂ ਨੂੰ ਜ਼ਰੂਰੀ ਹੈਗੀ, ਉਹਦੇ ਬਾਰੇ ਗੱਲਬਾਤ ਕਰਾਂਗੇ। ਵੀਡੀਓ ਦੇ ਅੰਤ ਤੱਕ ਤੁਸੀਂ ਜ਼ਰੂਰ ਬਣੇ ਰਹੋ। ਅਗਰ ਤੁਸੀਂ ਚੈਨਲ ਪਹਿਲੀ ਵਾਰ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਆਪਣਾ ਨਵਾਂ ਚੈਨਲ, ਪਲੀਜ਼ ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈਗੀ। ਤੇ ਆਪਣੇ ਸਬਸਕ੍ਰਾਈਬ ਜਿਹੜੇ ਕੰਪਲੀਟ ਹੋ ਗਏ ਨੇ 1500, ਤੇ ਆਪਣਾ ਜਿਹੜਾ ਵਾਚ ਟਾਈਮ ਉਹ ਨਹੀਂ ਕੰਪਲੀਟ ਹੋਇਆ, ਫਿਰ ਆਪਣਾ ਚੈਨਲ ਮੋਨਟਾਈਜ਼ ਹੋ ਜਾਊਗਾ। ਤੇ ਪਲੀਜ਼ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰਿਓ ਜਿਹੜੇ ਨਵੇਂ ਚੈਨਲ ਹੁੰਦੇ ਨੇ ਤੁਸੀਂ। ਲਓ ਜੀ, ਚੰਗੀ ਤਰ੍ਹਾਂ ਆਪਣੇ ਹੋ ਗਿਆ ਝਾੜੂ ਤੇ ਹੁਣ ਆਪਾਂ ਬੱਠਲ ਧੋ ਦਈਏ ਬਸ। ਤੇ ਥੋੜ੍ਹੀ ਬਹੁਤੀ ਢੇਰੀ ਰਹਿ ਗਈ ਨੇ, ਬਾਅਦ ਵਿੱਚ ਮੈਂ ਉੱਧਰੋਂ ਸੰਭਰੂੰਗੀ, ਫਿਰ ਪਾ ਕੇ ਲੈ ਜੂੰਗੀ। ਪਸ਼ੂਆਂ ਨੂੰ ਸਾਰਾ ਦਿਨ ਹੀ ਲੰਘ ਜਾਂਦਾ ਗਾ ਤੇ ਗੋਹਾ ਹਟਾ ਦੂ, ਨਹੀਂ ਫਿਰ ਵੱਢ ਦਿੰਦੀਆਂ ਨੇਗੀਆਂ। ਸਾਰਾ ਦਿਨ ਚੱਲੀ ਜਾਂਦਾ ਇਹ ਕੰਮ ਪਸ਼ੂਆਂ ਦਾ ਤਾਂ। ਖਲ ਆਪਣੀ ਭਿਉਂ ਗਏ ਨੇ, ਹੁਣੀ ਭਿਉਂ ਗਏ ਨੇ ਖਲ। ਸੰਨੀ ਪਤਾ 2 ਵਜੇ ਕਰਨਗੇ, 1 ਵਜੇ ਕਰਨਗੇ, ਖਲ ਭਿਉਂ ਕੇ ਰੱਖ ਗਏ ਨੇਗੇ। ਕਈ ਵਾਰ ਤਾਂ ਇੰਨੀ ਕਾਹਲ ਕਰਦੇ ਨੇ ਨਾ ਬਹੁਤ ਜ਼ਿਆਦਾ, ਫਿਰ ਮੈਨੂੰ ਗੁੱਸਾ ਚੜ੍ਹ ਜਾਂਦਾ ਕਈ ਵਾਰ ਤਾਂ ਵੀ ਹੈ ਨਾ ਕੰਮ ਤਾਂ ਟਕਾਈ ਨਾਲ ਹੀ ਹੋਊਗਾ, ਵੀ ਇੰਨੀ ਕਾਹਲੀ ਨਾਲ ਤਾਂ ਨਹੀਂ ਕੰਮ ਬਣਦਾ। ਪਸ਼ੂਆਂ ਨੂੰ ਕੰਮ ਤਾਂ ਹੌਲੀ ਹੌਲੀ ਨਾ, ਧਾਰਾਂ ਚੋਣ 'ਤੇ ਵੀ ਟਾਈਮ ਲੱਗਦਾ, ਸਵੇਰੇ ਬੱਚੇ ਵੀ ਤਿਆਰ ਕਰਨੇ ਹੁੰਦੇ ਨੇਗੇ ਤੇ ਚਾਹ ਪਾਣੀ ਵੀ ਕਰਨਾ ਹੁੰਦਾ ਨਾ, ਵਿਹੜੇ 'ਚ ਵੀ ਝਾੜੂ ਲਗਾਉਣਾ ਹੁੰਦਾ। ਬੁੜੀਆਂ ਨੂੰ ਤਾਂ 100 ਕੰਮ ਹੁੰਦੇ ਨੇ ਕਰਨ ਵਾਲੇ ਲੇਡੀਜ਼ ਨੂੰ ਤਾਂ, ਅਤੇ ਹੈ ਨਾ ਬੰਦੇ ਦਾ ਫਿਰ ਵੀ ਗਿਣਵੇਂ ਚੁਣਵੇਂ ਕੰਮ ਹੁੰਦੇ ਨੇਗੇ। ਆਪਣੇ ਨਿੱਕੇ ਨਿੱਕੇ ਕੰਮ ਜਿਹੜੇ ਗਿਣਤੀ ਵਿੱਚ ਹੀ ਨਹੀਂ ਆਉਂਦੇ ਹੈਗੇ ਵੀ ਇਹ ਕੰਮ ਕਰ ਲਏ। ਅਤੇ ਸਾਰੇ ਭੈਣਾਂ ਦਾ ਇਹੀ ਹਾਲ ਹੁੰਦਾ, ਸਵੇਰੇ ਸਵੇਰੇ ਬੱਚਿਆਂ ਦਾ ਵੀ ਹੁੰਦਾ। ਕਦੇ ਜਾਣਾ ਕਰਨ ਵੀ ਤਾਂ ਜਿੰਨਾ ਮੈਂ ਘਰੋਂ ਨਾ ਜਾਂਦਾ ਨਹੀਂ ਬਾਹਰ ਉਹਨਾਂ ਟਾਈਮ, ਬਸ ਉਹਨੂੰ ਆਹ ਚੀਜ਼ ਚਾਹੀਦੀ ਮੰਮਾ, ਮੈਨੂੰ ਆਹ ਚਾਹੀਦੀ। ਕਿੰਨੀ ਮਰਜ਼ੀ ਮੈਂ ਡਰੈਸ ਉਹਦੀ ਤਿਆਰ ਕਰਕੇ ਰੱਖਦਾ, ਫਿਰ ਵੀ ਉਹਨੇ ਮੈਨੂੰ ਆਵਾਜ਼ਾਂ ਮਾਰਨੀ ਮਾਰਨੀ ਨੇ। ਫਿਰ ਮੈਨੂੰ ਐਂ ਹੁੰਦਾ ਵੀ ਜਦੋਂ ਸਕੂਲ ਚਲੇ ਜਾਣ ਫੇਰ ਹੀ ਕੰਮ ਲੱਗੂ। ਬਸ ਇਹ ਦੇਖੀ ਜਾਂਦੇ ਵੀ ਜਲਦੀ ਜਲਦੀ ਆਵੇ, ਗੋਹਾ ਸੁੱਟੇ ਅਤੇ ਫਿਰ ਮੈਂ ਬਾਹਰ ਜਾਵਾਂ ਆਪਣਾ। ਗੱਲਾਂ ਦਾ ਚਸਕਾ ਵੀ ਬਹੁਤ ਮਾੜਾ, ਜਿਹਨੂੰ ਬਾਹਰ ਚੌਂਕੜੀ 'ਤੇ ਬੈਠਣ ਦਾ ਜਾਂ ਗੱਲਾਂ ਦਾ ਚਸਕਾ ਪੈ ਜਾਣਾ, ਬਹੁਤ ਮਾੜਾ ਇਹ ਵੀ। ਹਾਂ, ਭੈਣਾਂ ਦੇ ਕੰਮ ਤਾਂ ਗਿਣਤੀ ਵਿੱਚ ਨਹੀਂ ਆਉਂਦੇ, ਲੇਡੀਜ਼ ਦੇ ਜਿਹੜੇ ਕੰਮ ਹੁੰਦੇ ਨੇਗੇ। ਅਤੇ ਇਹਨਾਂ ਨੂੰ ਹੁੰਦਾ ਬਸ ਵੀ ਮਹਿੰਦਰ ਵੀ ਵਿਹਲੇ ਬੈਠੇ ਰਹਿਣਾ, ਵੀ ਕੋਈ ਕੰਮ ਨਹੀਂ ਹੈਗਾ। ਬਹੁਤ ਕੱਪੜੇ ਬਿਸਤਰੇ ਵਗੈਰਾ ਚੱਕਣੇ ਹੈ ਨਾ, ਕੱਪੜੇ ਇੱਧਰੋਂ ਚੱਕਣੇ, ਬੱਚੇ ਕੱਢ ਕੇ ਜਾਂਦੇ ਨੇ ਉਹ ਸਾਰੇ ਮਸ਼ੀਨ 'ਤੇ ਚੱਕਣੇ ਅਤੇ ਪਾਣੀ ਪਾਉਣਾ ਮਸ਼ੀਨ 'ਚ, ਕੱਪੜੇ ਧੋਣੇ, ਨਿੱਕੇ ਨਿੱਕੇ ਕੰਮ ਬਹੁਤ ਹੋ ਜਾਂਦੇ ਨੇ ਸਵੇਰੇ ਸਵੇਰੇ ਤਾਂ, ਜਿਹੜੇ ਗਿਣਤੀ ਵਿੱਚ ਵੀ ਨਹੀਂ ਆਉਂਦੇ ਹੈਗੇ। ਲਓ ਜੀ, ਹੁਣ ਆਪਾਂ ਬੱਠਲ ਧੋ ਦਈਏ ਅਤੇ ਫੌੜਾ ਵਗੈਰਾ ਧੋ ਦਈਏ। ਜਿਹੜਾ ਫੌੜਾ ਫਿਰ ਖਰਾਬ ਹੋ ਜਾਂਦਾ ਜੇ ਆਪਾਂ ਨਾ ਧੋਈਏ, ਗੋਹਾ ਖਾ ਜਾਂਦਾ ਡੇਲੀ। ਕਈ ਵਾਰ ਖੁਰਚ ਦਿੰਦੇ, ਕਈ ਵਾਰ ਧੋ ਦਿੰਦੀ ਹੁੰਦੀ ਹੈਗੀ ਅਤੇ ਫਿਰ ਗਿੱਲਾ ਗੋਹਾ ਲਹਿ ਜਾਂਦਾ ਗਾ, ਸੁੱਕ ਕੇ ਫਿਰ ਗੋਹਾ ਲਹਿੰਦਾ ਨਹੀਂ ਹੈਗਾ। ਅਤੇ ਪਿੱਛੇ ਪਿੱਛੇ ਆਪਾਂ ਥੋੜ੍ਹਾ ਪਾਣੀ ਡੋਲ੍ਹ ਕੇ ਸਾਫ਼ ਕਰ, ਨਾਲੀ ਸਾਫ਼ ਹੋ ਜਾਂਦੀ ਹੈ ਫਿਰ। ਇਹ ਫਿਰ ਨਾਲੀ ਵਿੱਚ ਨਾ ਮੁਸ਼ਕ ਜਿਹੀ ਮਾਰਨ ਲੱਗ ਜਾਂਦੀ ਹੈਗੀ। ਬੱਠਲ ਵੀ ਗੋਹੇ ਦੇ ਤਿੰਨ ਲਬੇੜ ਕੇ ਰੱਖ ਦਿੰਦੇ ਨੇਗੇ, ਬਸ ਜਲਦੀ ਕੰਮ ਨਿਬੜ ਜੇ। ਫਿਰ ਉਹਨਾਂ ਜਿੰਨੇ ਬੱਠਲ ਲਾ ਲਏ ਪਾਉਣੇ ਫੁੱਟ ਜਾਂਦੇ ਨੇ। ਤਿੰਨ ਲਾ ਰੱਖੇ ਸੀ, ਇੱਕ ਤਾਂ ਮੈਂ ਸੰਭਾਲ ਕੇ ਰੱਖ ਦਿੱਤਾ ਅੰਦਰ ਧੋ ਕੇ, ਅਤੇ ਫਿਰ ਉਨੇ ਮੈਨੂੰ ਧੋਣੇ ਪੈਂਦੇ ਨੇਗੇ। ਅਤੇ ਬਸ ਇੰਨੀ ਕਾਹਲੀ ਹੁੰਦੀ ਉਹਨਾਂ ਨੂੰ, ਬਸ ਤਿੰਨੇ ਬੱਠਲ ਭਰ ਕੇ ਰੱਖ ਕੇ ਜਲਦੀ ਜਲਦੀ ਬਸ ਚੁਕਾ ਕੇ ਫਿਰ ਮੇਰਾ ਕੰਮ ਨਿਬੜ ਜੂਗਾ। ਲਓ ਜੀ, ਅਤੇ ਹੁਣ ਹਲਕੀ ਧੁੱਪ ਨਿਕਲੀ, ਹੁਣ ਬੱਦਲਵਾਈ ਜਿਹੀ ਹੋ ਰਹੀ ਸੀ ਪਹਿਲਾਂ, ਅਤੇ ਕਿੰਨਾ ਵਧੀਆ ਵਿਊ, ਕਿੰਨਾ ਸੋਹਣਾ ਲੱਗਦਾ ਸਵੇਰੇ ਸਵੇਰੇ ਦਾ ਮੌਸਮ ਹੁੰਦਾ ਜਿਹੜਾ। ਸਵੇਰੇ ਸਵੇਰੇ ਕੰਮ ਕਰਨਾ ਨਾ ਵਧੀਆ ਲੱਗਦਾ, ਜੀਅ ਲੱਗਦਾ ਗਾ।
ਤੇ ਮੌਸਮ ਵੀ ਵਧੀਆ ਹੁਣ ਕੰਮ ਕਰਨ ਵਾਲਾ। ਇਸ ਤੋਂ ਬਾਅਦ ਫਿਰ ਜ਼ਿਆਦਾ ਗਰਮੀ ਹੋ ਜੂਗੀ। ਤੇ ਹੁਣ ਕੋਈ ਨਾ ਕੋਈ ਰੋਜ਼ ਕੰਮ ਹੁੰਦਾ, ਕੱਪੜੇ ਸੰਭਾਲਣੇ ਸਰਦੀਆਂ ਵਾਲੇ ਨਾ, ਤੇ ਧੋਣੇ ਕੱਪੜੇ ਨਾ, ਕੋਈ ਕੋਟ ਕੋਟੀਆਂ ਨੇ ਸਾਰੀਆਂ ਹੁਣ ਵੀ ਹੁਣ ਸੰਭਾਲਦੇ ਜਿਹੜੇ ਜ਼ਿਆਦਾ ਮੋਟੇ ਕੱਪੜੇ ਨੇ, ਹੁਣ ਨਹੀਂ ਪੈਂਦੇ ਹੈਗੇ। ਤੇ ਦੇਖਦੇ ਰਬੜ ਦਾ ਬੱਠਲ ਲੈ ਕੇ ਆਉਣੀ, ਕਿਹੜਾ ਟੋਕਰੇ ਟਾਈਪ ਦੇ ਵਿੱਚ ਹੁੰਦਾ, ਵਧੀਆ ਚੱਕਣਾ ਵੀ ਸੌਖਾ, ਦੇ ਵਿੱਚ ਗੋਹਾ ਵੀ ਵਧੀਆ ਪੈ ਜਾਂਦਾ ਗਾ। ਤੇ ਧੋਣੇ ਔਖੇ ਨੇ, ਉਹ ਧੋਣਾ ਵੀ ਸੌਖਾ ਗਾ। ਤੇ ਉਹ ਕੋਈ ਲੇਟੀ ਵਗੈਰਾ ਬਣਿਆ ਕਰੂ ਗਾਈਆਂ ਦੀ, ਤੇ ਦੋ ਬੱਠਲ ਚਾਹੀਦੇ ਨੇ ਐਕਸਟਰਾ। ਤੇ ਇਹ ਮੈਂ ਰੱਖ ਦੂੰਗੀ ਧੋ ਕੇ ਚੰਗੀ ਤਰ੍ਹਾਂ, ਤੇ ਪਲਾਸਟਿਕ ਦਾ ਬੱਠਲ ਜਿਹੜਾ ਰਬੜ ਦਾ ਟੋਕਰਾ ਹੁੰਦਾ ਉਹ ਲੈ ਕੇ ਆਉਂਗੀ। ਉਹ 'ਚ ਗੋਹਾ ਸੁੱਟਣਾ ਵੀ ਸੌਖਾ ਨਾਲੇ, ਤੇ ਨਾਲੇ ਵਧੀਆ ਵੀ ਲੱਗਦਾ ਗਾ। ਤੇ ਇਹਨਾਂ ਵਿੱਚ ਵਜਨ ਵੱਧ ਪੈਂਦਾ, ਚੱਕਣੇ ਔਖੇ ਨੇਗੇ, ਕਿਉਂਕਿ ਡੂੰਘੇ ਹੁੰਦੇ ਨੇ, ਉਹ ਸਪਿੱਤ ਲਾਇਆ ਹੁੰਦਾ, ਵਧੀਆ ਗੋਹਾ ਪੈਂਦਾ ਉਹਦੇ ਵਿੱਚ। ਤੇ ਲੇਟੀ ਵਾਸਤੇ ਰੱਖ ਲਾਂਗੇ ਧੋ ਕੇ ਇਹਨਾਂ ਨੂੰ। ਹੁਣ ਗਾਈਆਂ ਸੂ ਪੈਣਗੀਆਂ, ਫਿਰ ਉਹਨਾਂ ਦੀ ਲੇਟੀ ਤਾਂ ਫਿਰ ਬਣਦੀ ਹੈਗੀ, ਤਿੰਨ ਚਾਰ ਪੰਜ ਮਹੀਨੇ ਲੇਟੀ ਪਾਉਣੀ ਪੈਂਦੀ ਹੈਗੀ। ਜਿਹੜਾ ਗੱਭਣ ਨਹੀਂ ਹੁੰਦੀਆਂ ਹੈਗੀਆਂ, ਫਿਰ ਦੁੱਧ ਦਿੰਦੀਆਂ ਨੇ, ਪਸ਼ੂ ਨੂੰ ਦੁੱਧ ਨਹੀਂ ਦਿੰਦੇ ਹੈਗੇ। ਜਿੰਨਾ ਟਾਈਮ ਜ਼ਿਆਦਾ ਧੁੱਪ ਨਹੀਂ ਨਿਕਲਣ ਲੱਗਦੀ, ਗਰਮੀ ਨਹੀਂ ਹੁੰਦੀ, ਉਹਨਾਂ ਟਾਈਮ ਮੱਝਾਂ ਇੱਥੇ ਬੰਨ੍ਹਦੇ ਹੁੰਦੇ ਕੱਚੇ 'ਚ। ਜੇ ਦਰਖਤ ਵਧੀਆ ਫੁੱਟ ਜਾਣ ਤਾਂ ਵਧੀਆ ਹੋ ਜੇ। ਤੇ ਦਰਖਤ ਫੁੱਟਣ ਲੱਗੇ ਹੋਣਗੇ, ਪਿੱਪਲ ਵੀ ਲੇਟ ਫੁੱਟਣ ਲੱਗਦਾ, ਪਿੱਪਲ ਫੁੱਟਣ ਲੱਗਦਾ ਗਾ ਜਾ ਕੇ ਅੱਗੇ ਅਪ੍ਰੈਲ ਦੇ ਵਿੱਚ। ਤੇ ਨਾਲ ਦੇ ਪੱਤੇ ਕਰੀ ਜਾਂਦੇ, ਉੱਪਰ ਫੁੱਟੀ ਜਾਂਦਾ ਹੁੰਦਾ ਗਾ, ਅਪ੍ਰੈਲ ਦੇ ਮਹੀਨੇ 'ਚ ਫੁੱਟਦਾ। ਤੇ ਬਾਕੀ ਦਰਖਤ ਫੁੱਟਣ ਲੱਗ ਗਏ ਹੁਣ ਤਾਂ, ਤੂਤ ਵੀ, ਅਮਰੂਦ ਵੀ, ਤੇ ਫਿਰ ਸਾਹ ਹੋ ਜੂਗੀ। ਤੇ ਉਸ ਤੋਂ ਫਿਰ ਹਾੜੀ ਤੋਂ ਬਾਅਦ ਆਪਾਂ ਮਈ 'ਚ ਆ ਕੇ ਫਿਰ ਅੰਦਰ ਬੰਨ੍ਹਣ ਲੱਗ ਜਾਂਦੇ ਹਾਂ। ਗਾਈਆਂ ਤਾਂ ਹੁਣ ਅੰਦਰ ਬੰਨ੍ਹਣ ਨਹੀਂ ਪਿਆ ਕਰਾਂਗੇ, ਕਿਉਂਕਿ ਸੂਣ ਆਈਆਂ ਗਾਈਆਂ ਨੇ ਦੋਨੇ, ਫਿਰ ਨਾ ਕੋਈ ਪ੍ਰੋਬਲਮ ਹੋ ਜੇ। ਤੇ ਮੱਝਾਂ ਬਾਹਰ ਬੰਨ੍ਹ ਦਿਆ ਕਰਾਂਗੇ। ਗਾਈਆਂ ਹੁਣ ਗਰਮੀ ਵੱਧ ਮੰਨਦੀਆਂ ਨੇਗੀਆਂ। ਵੈਸੇ ਵੈਸੇ ਵਧੀਆ ਠੰਡੀ ਠੰਡੀ ਹਵਾ ਲੱਗਦੀ ਹੈ, ਵਧੀਆ ਹੈਗਾ, ਕਿਉਂਕਿ ਇੱਧਰ ਪੱਛਮ ਦੀ ਹਵਾ ਲੱਗਦੀ ਹੈਗੀ। ਬਹੁਤ ਵਧੀਆ ਜਗ੍ਹਾ ਬੈਠਣ ਨੂੰ ਕੱਚੇ ਵਿੱਚ ਪਸ਼ੂਆਂ ਨੂੰ ਆਰਾਮ ਨਾਲ ਬੈਠੇ ਨੇਗੇ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਜਸਵੀਰ ਕੌਰ, ਮੇਰੇ ਚੈਨਲ Punjabi Toor Family Vlog ਤੇ ਬਹੁਤ ਬਹੁਤ ਸਵਾਗਤ ਹੈ। ਮੇਰੇ ਸਾਰੇ ਵਧੀਆ ਹੋਣ, ਠੀਕ ਠਾਕ ਹੋਣ, ਚੜ੍ਹਦੀ ਕਲਾ ਵਿੱਚ ਹੋਣਗੇ। ਟਾਈਮ ਹੋ ਗਿਆ 3:30 ਵੱਜ ਗਏ ਨੇਗੇ ਤੇ ਮੈਂ ਲੱਗੀ ਸੀਗੀ ਗਾਂ ਨੂੰ ਦਵਾਈ ਪਾਉਣ। ਤੇ ਅੱਜ ਵਾਲੀ ਵੀਡੀਓ ਵਿੱਚ ਤੁਹਾਨੂੰ ਸ਼ੇਅਰ ਕਰਾਂਗੇ ਆਪਾਂ ਗਾਂ ਨੂੰ ਸੂਣ ਤੋਂ ਪਹਿਲਾਂ ਕਿਹੜੀ ਖੁਰਾਕ ਪਾਉਣੀ ਹੈਗੀ ਤੇ ਕੀ ਕੀ ਚੀਜ਼ਾਂ ਪਾਉਣੀਆਂ ਹੈਗੀ, ਸਾਰੇ ਤੁਹਾਨੂੰ ਉਹਦੇ ਬਾਰੇ ਡਿਟੇਲ ਵਿੱਚ ਦੱਸਾਂਗੇ। ਵੀਡੀਓ ਬਣਾਉਣੀ ਸ਼ੁਰੂ ਕਰ ਦਿਆਂਗੇ ਤੇ ਤੁਹਾਨੂੰ ਦਿਖਾਉਣੇ ਆਪਾਂ ਸੂਣ ਤੋਂ ਪਹਿਲਾਂ ਕਿਹੜੀ ਖੁਰਾਕ ਪਾਉਣੀ ਹੈਗੀ, ਤਾਂ ਜੋ ਲੇਵਾ ਵਧੀਆ ਬਣੇ ਪਸ਼ੂ ਨੂੰ, ਕੋਈ ਥਣ ਦੇ ਵਿੱਚ ਪ੍ਰੋਬਲਮ ਨਾ ਆਵੇ ਤੇ ਸਾਰੇ ਪਾਸੇ ਪਸ਼ੂ ਨਾ ਠੀਕ ਰਹੇ। ਚਲੋ ਜੀ, ਆਪਾਂ ਦਿਖਾਉਣੀ ਤੁਹਾਨੂੰ। ਚੈਨਲ ਪਹਿਲੀ ਵਾਰ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਚਲੋ ਜੀ, ਚੱਲਦੇ ਆਪਾਂ ਬਾਹਰ।
ਗਾਂ ਨੂੰ ਆਪਾਂ ਨੇ 1.5 ਮਹੀਨਾ ਪਹਿਲਾਂ ਇਹ ਸ਼ੁਰੂ ਕਰਦੇ ਆ, ਗਾਂ ਚਾਹੇ ਮੱਝ ਹੈਗੀ, ਵਾਈਟਮਿਨ ਐਚ ਕਿਹਾ ਜਾਂਦਾ ਇਹਨੂੰ ਤੇ ਆਰਡਰ ਸਟਰੋਂਗ ਐਚ ਵੀ ਕਿਹਾ ਜਾਂਦਾ ਗਾ। ਤੇ ਤੁਸੀਂ ਕਈ ਕੰਪਨੀਆਂ ਵਿੱਚ ਆਉਂਦਾ ਗਾ। ਮੈਨੂੰ ਸਿਲਵਰ ਦੀ ਪੈਕਿੰਗ ਵਾਲਾ ਵਧੀਆ ਲੱਗਦਾ ਜ਼ਿਆਦਾ, ਪਰ ਉਹ ਕਹਿੰਦੇ ਜ਼ਿਆਦਾ ਮਹਿੰਗਾ ਹੋ ਗਿਆ, ਤੁਸੀਂ ਇਹ ਵੀ ਵਧੀਆ ਗਾ। ਫਸਟ ਟਾਈਮ ਲੈ ਕੇ ਆਈ ਹਾਂ ਮੈਂ ਜਿਹੜੀ ਸਿਲਵਰ ਦੀ ਪੈਕਿੰਗ ਦੇ ਵਿੱਚ ਆਉਂਦਾ, ਮੇਰੇ ਕੰਪਨੀ ਨਹੀਂ ਹੁਣ ਯਾਦ ਕਿਹੜੀ ਹੈਗੀ, ਤੇ ਮੈਨੂੰ ਉਹਦਾ ਰਿਜ਼ਲਟ ਵਧੀਆ ਲੱਗਦਾ। ਦੇਖੋ, ਪਹਿਲੀ ਵਾਰ ਮੈਂ ਲੈ ਕੇ ਆਈ ਹਾਂ ਨਾ, ਤੇ ਰੇਟ ਦਾ ਕੋਈ ਚੱਕਰ ਨਹੀਂ, 300-400 ਦੀ ਕੋਈ ਗੱਲ ਇੱਧਰ ਉੱਧਰ ਕੋਈ ਹੈ ਨਾ, ਆਪਣਾ ਵੀ ਰਿਜ਼ਲਟ ਵਧੀਆ ਮਿਲਣਾ ਚਾਹੀਦਾ। ਉਹ ਕਹਿੰਦੇ ਵੀ ਵਧੀਆ ਵੀ ਇਹਦੇ ਰੇਟ ਪਹਿਲਾਂ ਵਾਲੇ ਨੇ, ਉਹਦਾ ਰੇਟ ਜਿਹੜਾ 1500 ਹੋ ਗਿਆ, 1400-1500। ਤੇ ਦੇਖਦੇ ਇਹਦਾ ਕੀ ਰਿਜ਼ਲਟ ਮਿਲਦਾ ਆਪਾਂ ਨੂੰ। ਤੇ ਇਹ ਹੈਗਾ ਆਰਡਰ ਸਟਰੋਂਗ ਐਚ, ਤੇ ਇਹਨੂੰ ਵਾਈਟਮੈਨ ਐਚ ਵੀ ਕਿਹਾ ਜਾਂਦਾ ਗਾ। ਤੁਸੀਂ ਆਰਡਰ ਸਟਰੋਂਗ ਐਚ ਵੀ ਕਹਿ ਕੇ ਲੈ ਸਕਦੇ ਹੋਗੇ, ਕਈ ਭੈਣਾਂ ਨੂੰ ਪਤਾ ਭਾਈਆਂ ਵੀਰਾਂ ਨੂੰ ਹੈ ਨਾ, ਤੇ ਜਿਹੜੇ ਪਾਉਂਦੇ ਨੇਗੇ। ਤੇ ਇਹਦੇ ਨਾਲ ਇਹ ਵਾਲਾ ਚਮਚਾ ਆਉਂਦਾ, ਜਿਹੜਾ ਉਹ ਦੂਜਾ ਆਉਂਦਾ ਸਿਲਵਰ ਦੀ ਪੈਕਿੰਗ ਦੇ ਵਿੱਚ ਆਉਂਦਾ, ਉਹ 10 ml ਪਾਉਣਾ ਆਉਂਦਾ, ਉਹ ਕਾਫੀ ਉਹ ਗਾੜਾ ਹੁੰਦਾ ਗਾ ਤੇ ਥੋੜ੍ਹਾ ਜਿਹਾ ਪਤਲਾ ਹੁੰਦਾ ਗਾ। ਇਹ ਉਹਨਾਂ ਨੇ ਕਿਹਾ ਤੁਸੀਂ 20 ml ਪਾਉਣਾ ਗਾ, 20 ml ਪਾਵਾਂਗੇ ਆਪਾਂ, ਦੋ ਚਮਚ, 10 ml ਦਾ ਇੱਕ ਚਮਚਾ ਇਹ, ਦੋ ਚਮਚ ਪਾਉਣੇ ਨੇ ਆਪਾਂ ਨੇ। ਸਵੇਰੇ ਸ਼ਾਮ ਕਿਸੇ ਵੀ ਟਾਈਮ ਆਪਾਂ ਪਾ ਸਕਦੇ ਹੈਗੇ ਤੇ ਰੋਟੀ 'ਤੇ ਪਾ ਸਕਦੇ ਹਾਂ, ਉਸ ਤੋਂ ਵਧੀਆ ਰਿਜ਼ਲਟ ਜੇ ਪਸ਼ੂ ਰੋਟੀ ਪਰ ਖਾਂਦਾ। ਜੇ ਪਸ਼ੂ ਰੋਟੀ 'ਤੇ ਨਹੀਂ ਖਾਂਦਾ, ਤੁਸੀਂ ਕਿਸੇ ਵੀ ਲੇਟੀ ਵਗੈਰਾ ਬਣਾ ਕੇ ਦਿੰਦੇ ਹੋ, ਉਹਦੇ ਵਿੱਚ ਪਾ ਸਕਦੇ ਹੋ, ਜਾਂ ਕੋਈ ਹੈ ਨਾ ਫੀਡ ਦਾਣਾ ਉਹਦੇ ਵਿੱਚ ਹੀ ਪਾ ਸਕਦੇ ਹੈਗੇ ਆਪਾਂ। ਰੋਟੀ ਦੇ ਰਿਜ਼ਲਟ ਨਾ ਜ਼ਿਆਦਾ ਵਧੀਆ ਗਾ ਮਿਲਦਾ ਆਪਾਂ ਨੂੰ। ਤੇ ਉਸ ਤੋਂ ਬਾਅਦ ਆਪਾਂ ਪਾਉਣੇ ਹੈਗੇ, ਕੋਈ ਮੱਝ ਜਾਂ ਗਾਂ ਸੂਏ, ਆਪਾਂ ਪਾਉਣੇ ਨੇ ਬੇਸਣ। ਬੇਸਣ ਵਿੱਚ ਆਪਾਂ ਮਿਕਸ ਕੀਤਾ ਹੋਇਆ ਸ਼ੱਕਰ, ਤੇ ਮੇਰੇ ਤੋਂ ਉਸ ਦਿਨ ਵੀਡੀਓ ਨਹੀਂ ਬਣੀ, ਮੈਂ ਜਲਦੀ ਵਿੱਚ ਤਿਆਰ ਕੀਤਾ ਸੀਗਾ ਤੇ ਮੈਂ ਤਿਆਰ ਕਰਕੇ ਰੱਖ ਲੈਣਾ ਡੇਲੀ ਆਪਾਂ ਨੂੰ। ਕਈ ਵਾਰ ਮੈਂ ਨਹੀਂ ਹੁੰਦੀ, ਫਿਰ ਆਪੇ ਚੱਕ ਕੇ ਪਾ ਦਿੰਦੇ ਨੇਗੇ। ਤੇ ਮੇਰਾ ਦੱਸਿਆ ਵੀ ਸੀ ਇਹਨੂੰ ਦੋ ਪਲੇਟਾਂ ਪਾਉਣੇ ਆਪਾਂ ਇੱਕ ਗਾਂ ਨੂੰ, ਦੋਨਾਂ ਗਾਵਾਂ ਨੂੰ ਪਾਉਣੇ ਆਪਾਂ। ਉਹ ਸੂਣ ਦੇ 3 ਮਹੀਨੇ ਤੇ ਇਹਦੇ 2 ਮਹੀਨੇ, ਇੱਕ ਮਹੀਨਾ ਰਹਿ ਗਿਆ, ਆਪਾਂ ਇੱਕ ਮਹੀਨੇ ਦਿਨ ਘਟਣੇ ਸ਼ੁਰੂ ਹੋ ਗਏ ਨੇ ਗਾਂ ਦੇ ਤਾਂ ਆਪਣੇ। ਤੇ ਉਹਨੂੰ ਵੀ ਆਪਾਂ ਪਾਉਣਾ ਸ਼ੁਰੂ ਕਰ ਦਿੰਦੇ, ਕਿਉਂਕਿ ਲਿੱਸੀ ਥੋੜ੍ਹੀ ਜ਼ਿਆਦਾ ਵੱਡੀ ਗਾਂ, ਕਿਉਂਕਿ ਉਹ ਕਈ ਸੂਏ ਹੋ ਗਈ ਨਾ। ਤੇ ਇਹਦੇ ਵਿੱਚ ਪਾਇਆ ਆਪਾਂ ਨੇ ਬੇਸਣ, 10 ਕਿਲੋ ਮੈਂ ਬੇਸਣ ਲਿਆ ਸੀ ਤੇ 5 ਕਿਲੋ ਲਿਆ ਸੀ ਆਪਾਂ ਨੇ ਕਣਕ ਦਾ ਛਿਲਕਾ ਲਿਆ ਸੀਗਾ, ਤੇ 4 ਕਿਲੋ ਆਪਣੇ ਲਈ ਸੀ ਸ਼ੱਕਰ ਦੇ ਵਿੱਚ, ਤੇ 2.5-3 ਕਿਲੋ ਆਪਣੇ ਲਿਆ ਸੀ ਸਰੋਂ ਦਾ ਤੇਲ। ਚਾਰ ਚੀਜ਼ਾਂ ਮਿਕਸ ਕਰਕੇ ਆਪਾਂ ਨੇ ਚੰਗੀ ਤਰ੍ਹਾਂ ਮਿਲਾ ਕੇ ਰੱਖ ਲਈਆਂ। ਤੇਲ ਮੈਂ ਇਹਦੇ ਵਿੱਚ ਬਾਅਦ 'ਚ ਪਾ ਦੇਣੀ ਹੁੰਦੀ ਹੈਗੀ, ਤੇ ਥੋੜ੍ਹਾ ਤੇਲ ਬਸ ਮੈਂ ਇਹਨੂੰ ਮਿਕਸ ਕਰਨ ਵਾਸਤੇ ਪਾ ਲਿਆ ਕੌਲੀ ਕੁ, ਤੇ ਤੇਲ ਮੈਂ ਨਾਲ ਦੀ ਨਾਲ ਪਾ ਦਿੰਦੀ ਹਾਂ ਇਹਦੇ ਵਿੱਚ। ਤੇ ਆਪਾਂ ਪ੍ਰਸਾਦ ਕਰਕੇ ਬਣਾ ਕੇ ਦੇ ਸਕਦੇ ਹਾਂ ਪਸ਼ੂ ਨੂੰ, ਤੇ ਸੁੱਕਾ ਐਵੇਂ ਪਾ ਸਕਦੇ ਹੈਗੇ ਜਿਵੇਂ ਤੁਹਾਨੂੰ ਠੀਕ ਲੱਗਦਾ ਗਾ। ਤੇ ਬਹੁਤ ਵਧੀਆ ਰਿਜ਼ਲਟ ਆ। ਬੇਸਣ ਪਾਉਣਾ ਪਸ਼ੂ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਤੁਸੀਂ ਇਹਦੇ ਵਿੱਚ ਕੁਛ ਵੀ ਐਡ ਕਰ ਸਕਦੇ, ਸੋਲਿਆਂ ਛਿਲਕਾ ਵੀ ਪਾ ਸਕਦੇ ਹੋਗੇ। ਤੇ ਲਓ ਜੀ, ਉਸ ਤੋਂ ਬਾਅਦ ਫਿਰ ਆਪਾਂ ਪਾਉਣੇ ਹੈਗੇ ਗਾਂ ਨੂੰ ਕਾਰਗਿਲ ਦੀ ਫੀਡ, ਜਿਹਨੂੰ ਟ੍ਰਾਂਜੈਕਸ਼ਨ ਫੀਡ ਕਿਹਾ ਜਾਂਦਾ ਗਾ, ਟਰਾਂਸਲੇਸ਼ਨ ਵੀ ਕਹਿੰਦੇ ਨੇ, ਟ੍ਰਾਂਜੈਕਸ਼ਨ ਵੀ ਕਹਿੰਦੇ ਨੇ ਨਾ। ਤੇ ਇਹ ਫੀਡ ਪਾਉਣੇ ਆਪਾਂ ਸੂਣ ਤੋਂ ਪਹਿਲਾਂ ਆਪਾਂ ਇਹਨੂੰ 2.5-3 ਕਿੱਲੋ ਪਾਉਣੇ ਹੁੰਦੇ ਇੱਕ ਟਾਈਮ। ਜਦੋਂ ਸੂ ਪੈਂਦੀ ਹੈ ਗਾਂ, ਫਿਰ ਆਪਾਂ ਦੁੱਧ ਦੇ ਅਕੋਰਡਿੰਗ ਆਪਾਂ ਵਧਾ ਦਿੰਦੇ ਹੈਗੇ, 5-6 ਕਿੱਲੋ ਪੈ ਜਾਂਦੀ ਹੈਗੀ। ਦਿੰਦੀ ਜਿਵੇਂ 2.5 ਕਿੱਲੋ, ਦੋ ਟਾਈਮ ਪਾ ਤੀ ਆਪਾਂ ਨੇ 5-6 ਕਿੱਲੋ, ਫਿਰ ਆਪਾਂ ਐਵੇਂ ਪਾ ਦਿੰਦੇ ਹੈਗੇ। ਚਲੋ ਜੀ, ਵੀਡੀਓ ਵਧੀਆ ਲੱਗੀ, ਤੁਹਾਨੂੰ ਕੰਮ ਦੀ ਲੱਗੀ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਚੈਨਲ ਪਹਿਲੀ ਵਾਰ ਚੈਨਲ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ।